ਮੈਂ ਏਜੰਟ ਦੇ ਥਰੂ ਗਈ ਸੀਗੀ। ਉਹਨੇ ਮੈਨੂੰ ਦੁਬਈ ਲਈ ਘਰ ਦੇ ਕੰਮ ਲਈ ਬੁਲਾਇਆ ਸੀਗਾ, ਫਿਰ ਮੈਨੂੰ ਮਸਕਟ ਘੱਲਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁੱਟਮਾਰ ਵੀ ਕੀਤੀ ਆ। ਮੈਂ ਤਾਂ ਇਹ ਕਹਿੰਦੀ, ਇੰਡੀਆ ਲੜਕੀਆਂ ਇੱਧਰ ਹੀ ਰਹਿਣ, ਉੱਧਰ ਨਾ ਜਾਣ।
ਤੇ ਇਹ ਜਿਹੜੇ ਏਜੰਟ ਆ, ਉਹ ਬਹੁਤ ਗਰੀਬ ਪਰਿਵਾਰਾਂ ਨੂੰ ਹੱਥਾਂ ਵਿੱਚ ਲੈਂਦੇ ਆ, ਖਾਸ ਕਰਕੇ ਲੋੜਵੰਦ ਅਹ ਪਰਿਵਾਰ ਦੇ ਬੱਚੇ ਜਿਹੜੇ ਹੈ, ਲੜਕੀਆਂ ਨੂੰ, ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ।
ਮੈਂ ਤਾਂ ਫੋਨ ਵੀ ਖੋਹ ਲੈਂਦੇ ਸੀ, ਫੋਨ ਨਹੀਂ ਸੀ ਦਿੰਦੇ, ਕਹਿੰਦੇ ਘਰੇ ਫੋਨ ਨਹੀਂ ਕਰਨਾ। ਆਫਿਸ ਵਾਲੇ ਵੀ ਇਹੀ ਗੱਲ ਕਰਦੇ ਸੀ, ਕਹਿੰਦੇ ਘਰੇ ਫੋਨ ਨਹੀਂ ਕਰਨਾ, ਫੋਨ ਬੰਦ ਕਰਕੇ ਦੇ।
ਤੇ ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਬਹੁਤ ਵਾਰੀ ਅਹ, ਆਪ ਗੁਰਸੰਗਤਾਂ ਦੇ ਸਨਮੁਖ ਹੋਣਾ ਪਿਆ ਕਿ ਇਹ ਜਿਹੜੇ ਏਜੰਟ ਆ, ਉਹ ਬਹੁਤ ਗਰੀਬ ਪਰਿਵਾਰਾਂ ਨੂੰ ਹੱਥਾਂ ਵਿੱਚ ਲੈਂਦੇ ਆ, ਖਾਸ ਕਰਕੇ ਲੋੜਵੰਦ ਅਹ, ਪਰਿਵਾਰ ਦੇ ਬੱਚੇ ਜਿਹੜੇ ਹੈ, ਲੜਕੀਆਂ ਨੂੰ, ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ। ਇਹ ਜਿਹੜੀ ਲੜਕੀ ਆ, ਪਿੰਡ ਅਹ ਨਕੋਦਰ ਦੇ ਕੋਲ ਆ, ਗਰੀਬ ਪਰਿਵਾਰ ਆ। ਇਹਦੇ ਲੜਕੀ ਦੇ ਪਿਤਾ ਨੌਂ ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਅਹ, ਜਿਹੜਾ ਸੀ ਘਰਦਿਆਂ ਨੇ ਫੈਸਲਾ ਲਿਆ, ਕੋਈ ਇਹਨਾਂ ਨੂੰ ਅਹ, ਪਿੰਡ ਮਹਿਤਪੁਰ ਤੋਂ ਕੋਈ ਇਹਨਾਂ ਦੀ ਲੜਕੀ ਮਿਲੀ ਜਿਹਨੇ ਕਿਹਾ ਕਿ ਅਸੀਂ ਤੁਹਾਨੂੰ ਦੁਬਈ 'ਚ ਭੇਜ ਦਿੰਦੇ ਹਾਂ, ਤੇਰੀ ਤੇਰੀ ਤੇਰਾਂ ਤੇਈ ਹਜ਼ਾਰ ਤਨਖਾਹ ਹੋਊ। ਤੇ ਇਹਦੇ ਕੋਲ ਤੀਹ ਹਜ਼ਾਰ ਰੁਪਈਆ ਲੈ ਕੇ ਇਹਨੂੰ ਦੁਬਈ 'ਚ ਭੇਜ ਦਿੱਤਾ, ਕਿਉਂਕਿ ਅਹ, ਅਹ, ਜਿਹੜੀ ਹੈਗੀ ਆ ਟਿਕਟ ਹੀ ਲੱਗਦੀ ਹੈ ਥੋੜਾ ਵੀਜ਼ਾ ਲਵਾ ਕੇ। ਉਹ ਉੱਥੇ ਦੁਬਈ ਤੋਂ ਇਹਨਾਂ ਨੂੰ ਅੱਠ ਦਿਨ ਰੱਖ ਕੇ ਫਿਰ ਇਹਨੂੰ ਮਾਸਕਟ ਲੈ ਗਏ। ਮਾਸਕਟ ਲਿਜਾ ਕੇ ਇਹਦੇ ਕੋਲ ਪਾਸਪੋਰਟ ਖੋਹ ਲਿਆ। ਇਹਨੂੰ ਕੰਮ ਤੇ ਜਿਹੜਾ ਹੈਗਾ ਅਹ, ਉਹੋ ਜਿਹਾ ਲਾਇਆ, ਖਾਣੇ ਪੀਣੇ ਦਾ ਜਿਸ ਤਰ੍ਹਾਂ ਹੁੰਦਾ ਉਧਰ ਉਹਨਾਂ ਦਾ ਖਾਣਾ ਹੋਰ ਆ। ਸੋ ਇਹਨਾਂ ਨੂੰ ਟੌਰਚਰ ਕਰਦੇ ਰਹੇ। ਸੋ ਇਹਨਾਂ ਦੇ ਘਰਦਿਆਂ ਨੇ ਇੱਥੇ ਸੰਪਰਕ ਕੀਤਾ ਤੇ ਤਕਰੀਬਨ ਦੋ ਮਹੀਨੇ ਪਹਿਲਾਂ ਇਹ ਸਾਡੇ ਕੋਲ ਆਏ ਤੇ ਅਸੀਂ ਉਹ ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਤੇ ਵਿਦੇਸ਼ ਮੰਤਰਾਲੇ ਨੇ ਇਹਨਾਂ ਦੇ ਉਹਨਾਂ ਤੇ ਸ਼ਿਕੰਜਾ ਕੱਸਿਆ ਥੋੜਾ, ਉਹਨਾਂ ਨਾਲ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਏ। ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ ਦੋ ਮਹੀਨੇ ਪਿੱਛੋਂ ਵਾਪਸ ਆਈ ਹੈ। ਸੋ ਸਾਡਾ ਤਾਂ ਕਹਿਣ ਦਾ ਹੀ ਮਕਸਦ ਆ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਏਜੰਟ ਆ ਜਾਂ ਕੋਈ ਲੜਕੀ ਹੈ, ਕਿਸੇ ਨੂੰ ਹੁੰਦਾ ਕੀ ਹੈ ਕਿ ਜਦੋਂ ਇੱਕ ਫਸ ਜਾਂਦਾ ਫਿਰ ਦੂਸਰੇ ਨੂੰ ਉਹ ਫਸਾ ਦਿੰਦਾ ਤੇ ਆਪ ਉਹਦੇ ਵਿੱਚੋਂ ਛੁੱਟ ਜਾਂਦਾ ਤੇ ਦੂਸਰੇ ਨੂੰ ਉੱਥੇ ਉਹ ਉਹ ਜਿਹੜਾ ਹੈ ਉਹਦੀ ਜਗ੍ਹਾ ਤੇ ਲੈ ਲੈਂਦੇ ਆ। ਸੋ ਇਹੋ ਜਿਹੇ ਕਹੇ ਕਹਾ ਕੇ ਝੂਠੇ ਅਹ ਜਿਹੜੇ ਹੈਗੇ ਆ, ਇਹੋ ਜਿਹੇ ਅਹ ਸੁਪਨੇ ਦਿਖਾ ਕੇ ਵੀ ਤੁਹਾਨੂੰ ਇੰਨੀ ਤਨਖਾਹ ਮਿਲੂਗੀ, ਗਰੀਬ ਲਾਲਚ ਚ ਆ ਜਾਂਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਆ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ, ਦੁਬਈ ਜਾਣ ਵਾਲੀਆਂ ਲੜਕੀਆਂ ਨੂੰ, ਜਿਹੜੇ ਐ ਜੇ ਜਿਹੜਾ ਹੈ ਬਿਨਾਂ ਵਰਕ ਪਰਮਿਟ ਤੋਂ, ਬਿਨਾਂ ਵੀ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ, ਏਜੰਟਾਂ ਦੇ ਝਾਂਸੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਏਜੰਟ ਕਹਿੰਦੇ ਕੁਛ ਆ, ਕਰਦੇ ਕੁਛ ਆ। ਜਦੋਂ ਉੱਥੇ ਬੱਚਾ ਫਸ ਜਾਂਦਾ ਤੇ ਫਿਰ ਇੱਥੇ ਪਰਿਵਾਰ ਵਾਸਤੇ ਜਿਹੜੇ ਪਹਿਲਾਂ ਹੀ ਗਰੀਬ ਹੁੰਦੇ ਆ, ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ। ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜਿਹੜੀਆਂ ਵੀ ਸਾਡੀਆਂ ਬੀਬੀਆਂ ਮਸਕਟ ਜਾਂ ਇਹਨਾਂ ਬਾਹਰ ਮੁਲਕਾਂ ਦੇ ਵਿੱਚ ਜਾਣ ਨੂੰ ਜਾਣਾ ਚਾਹੁੰਦੇ ਆ, ਉਹ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਬਿਨਾਂ ਨਾ ਜਾਣ, ਤੇ ਕਿਉਂਕਿ ਇੱਥੇ ਬਹੁਤ ਕੁਛ ਜਿਹੜੀਆਂ ਪਹਿਲਾਂ ਹੀ ਬਹੁਤ ਠੱਗੀਆਂ ਹੋ ਰਹੀਆਂ, ਜਿਹਦੇ ਵਿੱਚ ਦੁਬਈ ਚ ਲਿਜਾ ਕੇ ਫਿਰ ਹੋਰ ਮੁਲਕਾਂ ਦੇ ਵਿੱਚ ਫਸਾ ਦਿੱਤਾ ਜਾਂਦਾ। ਸੋ ਇਹੋ ਜਿਹੇ ਏਜੰਟ ਬਹੁਤ ਆ, ਥੋੜ੍ਹੇ ਥੋੜ੍ਹੇ ਪੈਸੇ ਖਾਤਰ ਕਿਸੇ ਗਰੀਬ ਦਾ ਸ਼ੋਸ਼ਣ ਕਰਦੇ ਆ। ਸੋ ਇਹਨਾਂ ਤੋਂ ਬਚੋ, ਜੇ ਜਾਣਾ ਵੀ ਹੈ ਕਿਤੇ ਤੇ ਵਰਕ ਪਰਮਿਟ ਦੇ ਰਾਹੀਂ ਜਾਓ, ਤਾਂ ਕਿ ਉਹਦੇ ਵਿੱਚ ਸਰਕਾਰ ਵੀ ਜਿਹੜਾ ਹੈ ਉਹਦੀ ਜ਼ਿੰਮੇਵਾਰ ਹੁੰਦੀ ਹੈ। ਸੋ ਇਹ ਬਹੁਤ ਵੱਡੀ ਜਿਹੜੀ ਹੈਗੀ ਤਰਾਸਦੀ ਹੈ। ਇਹੋ ਜਿਹੇ ਜਦੋਂ ਕੇਸ ਆਉਂਦੇ ਆ, ਪਰਿਵਾਰ ਵਾਸਤੇ ਬੜਾ ਦੁਖਦਾਈ ਹੁੰਦਾ, ਜਦੋਂ ਬੱਚਾ ਬਾਹਰ ਜਾ ਕੇ ਫਸ ਜਾਂਦਾ। ਸੋ ਉਹਦਾ ਉੱਥੇ ਇੰਨਾ ਜ਼ੋਰ ਨਹੀਂ ਚੱਲਦਾ ਹੁੰਦਾ ਕਿ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਜਿਹੜੀ ਐਮਬੈਸੀ ਆ, ਉਹ ਇਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਉਂਦੀ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਯਤਨਾਂ ਸਦਕਾ ਬੱਚੀ ਵਾਪਸ ਆਈ। ਸੋ ਅਸੀਂ ਬੇਨਤੀ ਵੀ ਕਰਾਂਗੇ ਕਿ ਇਹੋ ਜਿਹੇ ਏਜੰਟਾਂ ਤੋਂ ਜ਼ਰੂਰ।
ਹਾਂਜੀ, ਅਹ ਕਦੋਂ ਗਏ ਸੀ, ਕਿੱਥੇ ਗਏ ਸੀ ਤੇ ਕੀ ਉੱਥੇ ਵਾਪਰਿਆ?
ਹਾਂਜੀ, ਮੈਨੂੰ ਮੇਰੀ ਮੇਰੀ ਫਰੈਂਡ ਨੇ ਬੁਲਾਇਆ ਸੀਗਾ। ਮੈਂ ਏਜੰਟ ਦੇ ਥਰੂ ਗਈ ਸੀਗੀ। ਉਹਨੇ ਮੈਨੂੰ ਦੁਬਈ ਦੇ ਘਰ ਦੇ ਕੰਮ ਲਈ ਬੁਲਾਇਆ ਸੀਗਾ। ਫਿਰ ਮੈਨੂੰ ਮਸਕਟ ਘੱਲਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੱਟਮਾਰ ਵੀ ਕੀਤੀ ਆ। ਮੈਂ ਤਾਂ ਇਹ ਕਹਿੰਦੀ, ਇੰਡੀਅਨ ਲੜਕੀਆਂ ਇੱਧਰ ਹੀ ਰਹਿਣ, ਉੱਧਰ ਨਾ ਜਾਣ।
ਉੱਥੇ ਕੀ ਕੀ ਵਾਪਰਿਆ ਜੀ?
ਉੱਧਰ ਮਤਲਬ ਕਿ ਗਲਤ ਟਾਰਚਰ ਕਰਦੇ ਸੀਗੇ।
ਕਿਹੜੇ ਵੀਜ਼ੇ ਤੇ ਗਏ?
ਇੰਨਾ ਨਹੀਂ ਸੀਗਾ ਮੈਨੂੰ ਪਤਾ ਸੀਗਾ।
ਸੰਤ ਦੇ ਸੰਪਰਕ ਵਿੱਚ ਕਿਵੇਂ ਆਏ ਸੀ?
ਔਰ ਮੰਮੀ ਹੋਣਾਂ ਨੇ ਗੱਲ ਕਹੀ ਸੀਗੀ ਭਾਜੀ, ਮੇਰੇ ਨਾਲ ਨਹੀਂ ਸੀਗੀ।
ਤੇ ਇੱਧਰੋਂ ਦੁਬਈ ਗਏ ਸੀ, ਕਿਹੜੇ ਵੀਜ਼ੇ ਤੇ ਗਏ? ਟੂਰਿਸਟ ਵੀਜ਼ਾ ਸੀ, ਵਰਕ ਪਰਮਿਟ ਸੀ, ਕੀ ਸੀ?
ਇੰਨਾ ਇੰਨਾ ਨਹੀਂ ਸੀਗਾ ਭਾਜੀ ਮੈਨੂੰ ਪਤਾ। ਮੈਨੂੰ ਤੇ ਤੀਹ ਹਜ਼ਾਰ ਰੁਪਇਆ ਲੱਗਾ ਭਾਜੀ।
ਕਿੰਨੇ ਪੈਸੇ ਲੱਗੇ ਤੁਹਾਡੇ? ਤੀਹ ਹਜ਼ਾਰ ਰੁਪਏ ਦੇ ਵਿੱਚ ਗੱਲ ਹੋਈ ਤੁਹਾਡੀ?
ਹਾਂਜੀ।
ਤੇ ਕਾਹਦੇ ਕੰਮ ਦਾ ਕਿਹਾ ਸੀ?
ਘਰ ਦੇ ਕੰਮ ਨਾਲ ਭਾਜੀ।
ਤੁਸੀਂ ਉੱਥੇ ਮੰਗ ਵੀ ਕੀਤੀ ਕਿ ਮੈਂ ਵਾਪਸ ਇੰਡੀਆ ਜਾਣਾ ਹੋਇਆ?
ਹਾਂਜੀ, ਜਦੋਂ ਮੈਂ ਕਿਹਾ ਸੀ ਮੈਂ ਵਾਪਸ ਇੰਡੀਆ ਜਾਣਾ ਤਾਂ ਮੇਰਾ ਪਾਸਪੋਰਟ ਖੋਹ ਲਿਆ ਸੀ, ਕਹਿੰਦੇ ਤੈਨੂੰ ਇੰਡੀਆ ਨਹੀਂ ਜਾਣ ਦੇਣਾ।
ਕੋਈ ਪੈਸੇ ਦੀ ਮੰਗ ਵੀ ਹੁੰਦੀ ਤੁਹਾਡੇ ਪਰਿਵਾਰ ਤੋਂ ਕੋਈ?
ਹਾਂਜੀ, ਦੋ ਲੱਖ ਦੀ ਮੰਗ ਹੁੰਦੀ ਸੀਗੀ।
ਗਏ ਕਦੋਂ ਸੀ, ਕਿਹੜੇ ਮਹੀਨੇ ਗਏ?
ਮੈਂ ਫਰਵਰੀ 'ਚ ਗਈ ਸੀਗੀ।
ਫਰਵਰੀ ਵਿੱਚ ਪਹਿਲਾਂ ਦੁਬਈ ਗਏ?
ਹਾਂਜੀ, ਪਹਿਲਾਂ ਮੈਂ ਦੁਬਈ ਗਈ, ਦੁਬਈ ਹਫ਼ਤਾ ਰਹੀ ਸੀਗੀ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਮਸਕਟ ਘੱਲਤਾ।
ਹੋਰ ਵੀ ਉੱਥੇ ਲੜਕੀਆਂ ਗਈਆਂ ਇੱਦਾਂ ਦੀ ਪੀੜਤ ਕੋਈ?
ਹਾਂਜੀ, ਹੋਰ ਵੀ ਬਹੁਤ ਜ਼ਿਆਦਾ ਇੰਡੀਅਨ ਕੁੜੀਆਂ ਸਾਰੀਆਂ ਫਸੀਆਂ ਹੋਈਆਂ।
ਮਸਕਟ ਦੇ ਵਿੱਚ ਕਿੰਨਾ ਚਿਰ ਹੈ?
ਮਸਕਟ ਦੇ ਵਿੱਚ ਚਾਰ ਮਹੀਨੇ ਮੈਂ ਉੱਥੇ ਰਹੀ ਹਾਂ।
ਚਾਰ ਮਹੀਨੇ ਕਿਹਨਾਂ ਹਾਲਾਤਾਂ 'ਚ ਰਹੇ ਸੀ?
ਬਹੁਤ ਜ਼ਿਆਦਾ ਮਾੜੇ ਹਾਲਾਤ ਰਹੀ। ਹਾਂਜੀ।
ਨਹੀਂ, ਕੋਈ ਦਫ਼ਤਰ ਦਾ ਕੰਮ ਸੀ, ਘਰ ਦਾ ਕੰਮ ਸੀ, ਕੀ ਕੰਮ?
ਘਰ ਦਾ ਕੰਮ ਸੀਗਾ, ਮਤਲਬ ਕਿ ਬਹੁਤ ਮੇਰੇ ਤੋਂ ਚਿਕਨ ਚੁਕਨ ਦਾ ਇੱਦਾਂ ਕੰਮ ਕਰਾਇਆ ਸੀ, ਜੰਗਲ ਏਰੀਆ ਜਿਹਾ 'ਚ ਲੈ ਜਾਂਦੇ ਸੀਗੇ। ਹਾਂਜੀ, ਤੇ ਫਿਰ ਘਰ ਵਾਲੇ ਮੇਰੇ ਤੋਂ ਫੋਨ ਵੀ ਖੋਹ ਲੈਂਦੇ ਸੀ, ਫੋਨ ਨਹੀਂ ਸੀ ਦਿੰਦੇ, ਕਹਿੰਦੇ ਘਰੇ ਫੋਨ ਨਹੀਂ ਕਰਨਾ। ਆਫਿਸ ਵਾਲੇ ਵੀ ਇਹੀ ਗੱਲ ਕਰਦੇ ਸੀਗੇ, ਕਹਿੰਦੇ ਘਰੇ ਫੋਨ ਨਹੀਂ ਕਰਨਾ, ਫੋਨ ਫੜ ਲੈਂਦੇ ਸੀਗੇ।
ਦੋਸ਼ੀਆਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜਿਨ੍ਹਾਂ ਤੁਹਾਨੂੰ ਭੇਜਿਆ ਵਾ?
ਹਾਂਜੀ।
ਏਜੰਟ ਦੇ ਸੰਪਰਕ ਵਿੱਚ ਕਿੱਦਾਂ ਆਏ?
ਉਹ ਮੇਰੀ ਸਹੇਲੀ ਨਾਲ ਕਨੈਕਟ ਸੀਗਾ, ਮੇਰੇ ਨਾਲ ਨਹੀਂ ਸੀਗਾ।
ਕਿੱਥੋਂ ਦਾ ਏਜੰਟ ਸੀ?
ਏਜੰਟ ਸੀਗਾ ਦੁਬਈ ਦਾ।
ਸਹੇਲੀ ਤੁਹਾਡੀ ਕਿੱਥੋਂ ਦੀ ਹੈ?
ਕੀ ਨਾਮ ਸੀ ਉਹਦਾ?
ਸਹੇਲੀ ਹੈਗੀ ਨਕੋਦਰ ਦੀ।
ਉਹ ਨਾਮ ਕੀ ਸੀ ਏਜੰਟ ਦਾ?
ਏਜੰਟ ਦਾ ਨਾਂ ਸਮੀਰ।
ਉਹ ਉਹਨੂੰ ਪੈਸੇ ਦਿੱਤੇ ਸੀ ਜਿਹੜੇ ਜਾਨਵਰ?
ਹਾਂਜੀ, ਨਹੀਂ, ਮੈਂ ਕੁੜੀ ਨੂੰ ਦਿੱਤੇ ਸੀਗੇ, ਕੁੜੀ ਨੇ ਅੱਗੇ ਦਿੱਤੇ ਸੀਗੇ ਏਜੰਟ ਨੂੰ।
ਤਾਂ ਤੁਹਾਡੇ ਨਾਲ ਕੁੜੀ ਨੇ ਸੰਪਰਕ ਕੀਤਾ ਜੀ, ਕੀ ਕੰਮ ਦਵਾਉਣਾ, ਕਿੰਨੀ ਤਨਖਾਹ ਗਈ ਸੀ?
ਮੈਨੂੰ ਉਹਨਾਂ ਨੇ ਇੰਡੀਆ ਦਾ ਤੀਹ ਹਜ਼ਾਰ ਤੇਈ ਹਜ਼ਾਰ ਕਿਹਾ ਸੀ।
ਤੇ ਤੁਹਾਨੂੰ ਅ, ਕੰਮ ਕਿ ਦੁਬਈ ਦਾ ਕਿਹਾ ਸੀ ਜਾਂ ਪਹਿਲਾਂ ਮਸਕਟ ਦਾ ਕਿਹਾ ਸੀ?
ਨਹੀਂ, ਮੈਨੂੰ ਦੁਬਈ ਦਾ ਕੰਮ ਕਿਹਾ ਸੀ, ਮੈਂ ਨਾਲ ਧੋਖਾ ਕੀਤਾ ਉਹਨੇ। ਹਾਂਜੀ।
ਮਸਕਟ ਦੇ ਲਿਜਾ ਕੇ ਤੇ ਅ, ਜਿਹੜਾ ਪਰਿਵਾਰ ਸੀ ਉਹ ਕੁੱਟਮਾਰ ਵੀ ਕਰਦਾ ਰਿਹਾ?
ਹਾਂਜੀ, ਉਹ ਤਾਂ ਬਹੁਤ ਕੁੱਟਮਾਰ ਕਰਦੇ ਸੀਗੇ।
ਤੇ ਜਦੋਂ ਕੁੱਟਮਾਰ ਕਰਦੇ ਸੀ, ਉਸ ਤੋਂ ਬਾਅਦ ਅਸੀਂ ਕਿੱਦਾਂ ਪਰਿਵਾਰ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਫਿਰ ਮੈਂ ਮੰਮੀ ਹੁਣਾਂ ਨੂੰ ਸਾਰਾ ਕੁਛ ਦੱਸਿਆ ਸੀਗਾ, ਮੈਂ ਕਿਹਾ ਮੰਮੀ ਇੱਦਾਂ ਇੱਦਾਂ ਇੱਧਰ ਕਰਦੇ ਆ। ਹਾਂਜੀ।
ਫਿਰ ਉਸ ਤੋਂ ਬਾਅਦ ਕਿੱਦਾਂ ਇੱਥੇ ਬਾਬਾ ਜੀ ਸੰਪਰਕ 'ਚ ਹੋਇਆ?
ਉਹ ਮੰਮੀ ਹੁਣਾਂ ਨੂੰ ਪਤਾ ਹੈ।
ਹੁਣ ਅ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਅਜੇ ਵੀ ਚਾਹੁੰਦੇ ਨੇ ਕਿ ਵਿਦੇਸ਼ 'ਚ ਸੈਟਲ ਹੋਣ।
ਮੈਂ ਤਾਂ ਇਹ ਕਹਿੰਦੀ ਇੱਧਰ ਅੱਧੀ ਖਾਣੀ ਮਨਜ਼ੂਰ ਆ, ਇੰਡੀਅਨ ਕੁੜੀਆਂ ਇੱਧਰ ਹੀ ਰਹਿਣ, ਉੱਧਰ ਨਾ ਜਾਣ।
ਇਹਨਾਂ ਮੁਲਕਾਂ 'ਚ ਨਾ ਜਾਣ।
ਹਾਂਜੀ, ਖਾਸ ਕਰਕੇ ਉੱਧਰ ਨਾ ਜਾਣ।
ਮਾਤਾ ਜੀ, ਅੱਜ ਬੇਟੀ ਦੀ ਘਰ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ?
ਏਦਾਂ ਹੀ ਆ, ਮਸੀਂ ਉਹ ਤਾਂ ਆਈ ਆ ਕਿਤੇ ਇਹ ਵਿਚਾਰੀ। ਸਾਨੂੰ ਤਾਂ ਕੋਈ ਝਾਕਾ ਹੀ ਨਹੀਂ ਸੀ ਇਹਦੀ ਵਿਚਾਰੀ।
ਬਾਬਾ ਜੀ ਦੇ ਯਤਨਾਂ ਸਦਕਾ ਵਾਪਸੀ ਹੋਈ ਹੈ ਜੀ।
ਹਾਂਜੀ ਹਾਂਜੀ
ਹਾਲਾਤ ਕਿੱਦਾਂ ਦੇ ਆ ਜੀ?
ਗਰੀਬੀ ਤੌਰ ਤੇ ਹੀ ਹੈ।
ਇਹ ਕਿੰਦੇ ਦਾ ਸੀ?
ਹਾਂਜੀ।
ਲੜਕੀ ਤੁਹਾਡੀ ਕਿੰਦੇ ਦਾ ਗਈ ਸੀ?
ਉਹ ਤੇ ਏਜੰਟ ਰਾਹੀਂ ਗਈ ਸੀ।
ਤੇ ਅ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ?
ਇਹ ਤਿੰਨ ਗੁੱਡੀਆਂ, ਕਾਕਾ ਆ।
ਤੇ ਪਤੀ ਨਹੀਂ ਹੈਗੇ ਤੁਹਾਡੇ?
ਓਕੇ।
ਉਹ ਕਿੰਨਾ ਚਿਰ ਪਹਿਲਾਂ?
ਨੌ ਸਾਲ ਹੋ ਚਲੇ।
ਤੇ ਉਹਨੂੰ ਕਿੱਦਾਂ ਭੇਜਿਆ ਬਾਹਰ?
ਏਦਾਂ ਵਿਚਾਰੀ ਨੂੰ ਕੰਮ ਧੰਦਾ ਕਰਕੇ ਉਧਰ ਪੈਸੇ ਦੇਣੇ। ਮੈਂ ਕੱਲ ਕਈ ਵੇਲੇ ਇਹਨੂੰ ਪਛਤਾਉਂਦੀ ਆ ਵੀ ਮੈਂ ਕਿੱਥੇ ਇਹਨੂੰ ਕੱਲ ਬੈਠੀ ਵਿਚਾਰੀ। ਇਹ ਵਿਚਾਰੀ ਵੱਡੀ ਕੰਮ ਕਰਨ ਵਾਲੀ ਹੈਗੀ ਸੀ।
ਪਹਿਲਾਂ ਇਹਨਾਂ ਨੂੰ ਬੱਚਿਆਂ ਨੂੰ ਪਾਲਿਆ, ਛੋਟੇ ਛੋਟਿਆਂ ਨੂੰ ਵਿਚਾਰਿਆਂ ਨੂੰ, ਤੇ ਮਿਹਨਤਾਂ ਕਰ ਕਰ।
ਜਿਹਨਾਂ ਲੋਕਾਂ ਨੇ ਧੋਖਾਧੜੀ ਕੀਤੀ ਹੈ, ਸਰਕਾਰ ਤੋਂ ਮੰਗ ਕਰਦੇ ਹੋ ਕਿ ਉਹਨਾਂ ਤੇ ਕਾਰਵਾਈ ਹੋਵੇ?
ਕਾਰਵਾਈ ਹੁਣ ਆਪਾਂ ਪੁੱਤ ਘਰ ਆ ਗਈ ਵਾਪਸ ਕੁੜੀ।
ਕਿਉਂਕਿ ਹੋਰ ਵੀ ਲੋਕ ਹੋ ਸਕਦੇ ਨੇ ਜਿਨ੍ਹਾਂ ਨੂੰ ਆਪਣੇ ਝਾਂਸੇ 'ਚ ਲਿਆ।